ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ ਜੀ, ਜਿਨ੍ਹਾਂ ਚੋਂ 2 ਤੋਕੜ ਗੱਭਣ ਚੈੱਕ ਪਾਸ ਤੇ 2 ਤੋਕੜ ਵਹਿੜਾਂ ਨੇ। ਮੇਰੀ ਸਪੈਸ਼ਲ ਬੇਨਤੀ ਆ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਤੇ ਜਿਹੜੇ ਸੂਏ ਸਵਾਏ ਨਗ ਆ, ਉਹਨਾਂ ਦੀ ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿੱਕਾ ਜੀ, ਪਿੰਡ ਮਾਣੂਕੇ ਗਿੱਲ, ਪੱਤੀ ਮਣੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ 97800 ਪੂਰਾ ਜੀ, 81954।
ਠੀਕ ਹੈ ਵੀਰੇ, ਚਾਰ ਨਗ ਆ ਜੀ?
ਹਾਂਜੀ, ਚਾਰ ਨਗ ਜੀ।
ਇੱਕ ਨੰਬਰ ਕਿੱਧਰੋਂ ਸ਼ੁਰੂ ਕਰਗੇ ਵੀਰੇ?
ਆਜੋ ਜੀ ਇੱਥੋਂ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹ ਪਹਿਲਾ ਜੀ।
ਪਹਿਲਾ ਸੂਆ, ਕਦੋਂ ਸੂਈ ਆ ਬਾਈ ਇਹ?
ਇਹਨੂੰ 2 ਮਹੀਨੇ ਹੋ ਗਏ ਜੀ।
ਬੱਚਾ ਜੀ ਇਹਦਾ?
ਬੱਚਾ ਸਪੇਰ ਆ ਜੀ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਇਹਦਾ ਜੀ 8 ਕਿਲੋ ਆ ਜੀ।
ਚਵਾਈ ਕਰਾ ਦਾਂਗੇ ਵੀਰੇ?
ਹਾਂਜੀ ਹਾਂਜੀ, ਦੋ ਟਾਈਮ ਜੀ।
ਥਣਾਂ ਦੀ ਭਾਰ ਪਿੱਛੇ ਦੀ?
ਓਕੇ ਆ ਜੀ ਜਮਾ।
ਠੀਕ ਆ, ਸੂਆ ਪਹਿਲਾ ਜੀ। ਤੋਰ ਕੇ ਦਿਖਾ ਦੀ ਵੀਰੇ।
ਸੂਆ ਪਹਿਲਾ ਜੀ।
ਬਾਕੀ ਵੀਰੇ ਇਹਦਾ ਦੁੱਧ ਵੀ ਹੈ ਨਾ ਸੰਘਣਾ ਹੁੰਦਾ ਹੋਊਗਾ?
ਇਹ ਹਾਂਜੀ ਹਾਂਜੀ,
ਦੁੱਧ ਵੀ ਕਰਮ ਵਾਲੀ ਦਾ ਸੰਘਣਾ ਤੇ ਫੈਟ ਵੀ ਚੰਗੀ ਆਉਂਦੀ, ਜਾਣੀ ਮੱਝਾਂ 'ਚ ਪੈਂਦਾ ਲਗਭਗ ਇਹ ਜਿਹੀਆਂ ਵਹਿੜਾਂ ਦਾ ਦੁੱਧ ਵੀਰੇ। ਨੈਟ 8 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ ਆਪਦੀ 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਐਂਡ ਕੱਲਾ ਕੱਲਾ ਨਿਖੜਮਾ ਲੱਗਿਆ, ਗੁਲਾਬੀ ਥਣ ਆ ਜੀ, ਨੇੜੇ ਤੋਂ ਚੈੱਕ ਕਰ ਸਕਦੇ ਹੋ, ਚਾਰ ਵਿੱਥੀ ਤੇ ਲੱਗੇ ਵੇ ਆ, ਸੋਹਣਾ ਸਾਈਜ਼ ਆ ਥਣਾਂ ਦਾ। ਬਾਕੀ ਵੀਰੇ ਆ ਕੇ ਤਸੱਲੀ ਪਰਖ ਕਰ ਲਿਓ ਜੀ। ਥਣ ਬੈਕ ਸਾਈਡ ਤੋਂ ਵੀ ਦਿਖਾ ਦਾਂਗੇ, ਕੱਟ ਵਾਲਾ ਹਵਾਨਾ ਕਰਮ ਵਾਲੀ ਦਾ, ਫਿਟਨੈਸ ਵਾਲਾ ਜੀ। ਲਓ ਜੀ, ਦੇਖ ਸਕਦੇ ਹੋ। ਸੀਲ ਸਲੱਗ ਦੀ ਗਾਰੰਟੀ ਹੈ ਵੀਰੇ?
ਹਾਂਜੀ ਹਾਂਜੀ, ਸੀਲ ਤਾਂ ਪੂਰੀ ਆ, ਜਿਵੇਂ ਮਰਜ਼ੀ ਉਹ ਫੇਰੀ ਚਲੋ ਹੱਥ ਲੈ, ਕੋਈ ਉਹ ਨਹੀਂਗਾ।
ਠੀਕ ਆ। ਜੇ ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਠੀਕ ਆ ਵੀਰੇ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੋ ਯੈਸ ਤੇ ਨੋ।
ਜਾਇਜ਼ ਦਾ ਜੀ 42,000 ਰੁਪਈਆ ਮੁੱਲ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਨ ਹੋ ਜੂਗਾ ਇਹਦਾ।
ਠੀਕ ਆ, 42,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਬਾਈ ਕਹਿੰਦਾ ਵਿੱਚੋਂ ਮਾਣ ਤਾਣ ਕਰ ਦਾਂਗੇ ਜੀ। ਅੱਗੇ ਨਗ ਨੰਬਰ ਆ ਗਿਆ ਵੀਰੇ ਆਪਣਾ 2, ਇਹਦਾ ਸੂਆ ਕਿੰਨਾ ਜੀ?
ਦੋ ਵੀ। ਇਹਦਾ ਦੂਜਾ ਸੂਆ ਜੀ।
ਠੀਕ ਆ, ਇਹ ਕਦੋਂ ਸੂਈ ਹੈ ਵੀਰੇ?
ਇਹਨੂੰ 3 ਮਹੀਨੇ ਹੋ ਗਏ ਜੀ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹ 12 ਲੀਟਰ ਦੁੱਧ ਤਿਆਰ ਆ ਜੀ।
12 ਲੀਟਰ ਦੁੱਧ ਤਿਆਰ ਆ।
ਹਾਂਜੀ, ਚਵਾਈ ਕਰਦੇ ਜੀ ਕੰਡੇ ਵਾਲੀ।
ਠੀਕ ਆ, AI ਵਗੈਰਾ ਤਾਂ ਨਹੀਂ ਹੋਈ ਜੀ ਇਹਦੇ?
ਇਹ ਹੋ ਗਏ ਜੀ 15 ਦਿਨ ਇਹ ਆਈ ਨੂੰ।
ਆਪਾਂ ਹੀ ਕਰਾਈ ਹੈ ਵੀਰੇ?
ਹਾਂਜੀ, ਆਪਾਂ ਹੀ ਕਰਾਏ ਆਪਣੇ ਕੋਲ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ?
ਹਾਂਜੀ,
ਠੀਕ ਆ, ਸੂਆ ਦੂਜਾ, ਨੈਟ ਦੁੱਧ ਕਿੰਨਾ ਦੱਸਿਆ ਸੀਗਾ ਬਾਈ?
12 ਕਿਲੋ ਜੀ।
12 ਕਿਲੋ। 12 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ। ਰੰਗ ਪ੍ਰਿੰਟ ਵੀ ਚੰਗਾ, ਜਾਤ ਬਰੀਡ ਵੀ ਚੰਗੀ ਆ। 15 ਦਿਨਾਂ ਦੀ AI ਹੋਈ ਵੀ ਆ। ਬਾਈ ਕਹਿੰਦਾ ਦੇਣੀ ਆਪਾਂ ਖਾਲੀ ਆ, ਕਿਉਂਕਿ ਵੀਰੇ ਕੋਈ ਵੀ ਸੱਜਣ ਲੈ ਕੇ ਜਾਊਗਾ ਆਪਦਾ 15-20 ਦਿਨ ਬਚਤ ਰੱਖ ਲੇ। ਜੇ ਤਾਂ ਵੀਰੇ ਗੱਭਣ ਰਹਿ ਗਈ ਤਾਂ ਚਲੋ ਅਗਲੇ ਦਾ ਫਾਇਦਾ ਹੋ ਜਾਊਗਾ, ਪਰ ਜਿਹੜਾ ਮੁੱਲ ਕਰਨਾ ਬਾਈ ਕਹਿੰਦਾ ਆਪਾਂ ਖਾਲੀਆਂ ਵਾਲਾ ਹੀ ਕਰਨਾ। ਸੋਹਣਾ ਮੁੱਠੀ ਵਾਲਾ ਥਣ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਰੱਸੇ ਵਰਗੀ। ਬਾਕੀ ਕੱਟ ਵਾਲਾ ਹਵਾਨਾ, ਬੈਕ ਸਾਈਡ ਤੋਂ ਵੀ ਤੁਸੀਂ ਥਣ ਚੈੱਕ ਕਰ ਸਕਦੇ ਹੋ। 12 ਕਿਲੋ ਨੈਟ ਦੁੱਧ ਤਿਆਰ ਆ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਵੀਰੇ?
ਇਹ ਆਈ 40,000 ਰੁਪਈਆ।
ਹੋ ਜੂ ਮਾੜਾ ਮੋਟਾ ਜੀ?
ਹਾਂਜੀ, ਮਾਣ ਤਾਨ ਹੋ ਜੂ।
ਠੀਕ ਆ। ਇਹਦਾ ਬਾਈ ਕਹਿੰਦਾ ਠੀਕ ਆ, 40,000 ਰੁਪਿਆ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਨ ਆਪਾਂ ਕਰ ਦਾਂਗੇ।
ਐ ਠੰਡੀ ਸੀਲ ਪੂਰੀ ਆਈ।
ਅੱਗੇ ਨਗ ਨੰਬਰ ਆ ਗਿਆ ਵੀਰੇ 3, ਬਰੀਡ ਚੈੱਕ ਕਰੋ ਵੈੜ ਦੀ। ਸੂਆ ਕਿੰਨਵਾਂ ਵੀਰੇ?
ਇਹ ਪਹਿਲੇ ਸੂਏ ਸੂਈ, ਦੂਜੇ ਨੂੰ ਗੱਭਣ ਆ, 2.5 ਮਹੀਨਿਆਂ ਦੀ।
ਚੈੱਕ ਪਾਸ ਆ ਜੀ?
ਚੈੱਕ ਪਾਸ ਆਈ।
ਦੁੱਧ ਕਿੰਨਾ ਵੀਰੇ?
ਦੁੱਧ ਜੀ ਇਹਦਾ ਹੀ 8 ਕਿਲੋ ਆਈ।
ਤੇ ਦੰਦ ਚੈੱਕ?
ਸੱਤ ਚਵਾਈ ਕਰ ਦਾਂਗੇ ਆਪਾਂ।
ਠੀਕ ਆ, ਦੰਦ ਚੈੱਕ ਕੀਤੇ ਆ ਵੀਰੇ?
ਦੰਦ ਨਹੀਂ ਆਪਾਂ ਪੱਟੀ ਵੇਖੇ।
ਚੈੱਕ ਨਹੀਂ ਕੀਤੇ ਜੀ?
ਨਹੀਂ ਜੀ।
ਠੀਕ ਆ, 8 ਕਿਲੋ ਨੈਟ ਦੁੱਧ ਆ ਜੀ, 2.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਜੇ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਵੀਰੇ ਬਰੀਡ ਦਾ ਕੋਈ ਅੰਤ ਨਹੀਂ, ਚਾਰ ਉਂਗਲਾਂ ਦਾ ਹੀ ਕੰਨ ਆ ਸਾਰਾ ਕਰਮ ਵਾਲੀ ਦਾ। ਬਾਕੀ ਲੈਗ ਸਕੋਰ ਚੈੱਕ ਕਰ ਲਓ, ਸਟੇਟਨੈਸ ਰੀੜ੍ਹ ਦੀ ਹੱਡੀ ਦੀ ਚੈੱਕ ਕਰ ਲਓ। ਮੋਟਾ ਥਣ, ਥਣ ਮੈਂ ਚੈੱਕ ਵੀ ਕਰਵਾ ਦਿੰਦਾ ਤੁਹਾਨੂੰ, ਮੁੱਠੀ ਵਾਲਾ ਜੀ, ਮੋਟਾ ਚਾਰ ਹੀ ਥਣ ਆ, ਫੋੜ ਛਾਂ ਤੇ ਭੂਰਾ ਵੀ ਨਹੀਂ, ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ ਜੀ। ਚੰਗੀ ਹੈ ਵੀਰੇ ਵੈੜ, ਚਮਕ ਦਮਕ ਵਾਲੀ ਤੇ ਸੰਭੀ ਪਲੀ ਵੈੜ ਆ ਜੀ। ਬਾਕੀ ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਵਾ ਕੇ ਲਿਜਾ ਸਕਦੇ ਆ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹਦੀ 54,000 ਆ ਜੀ।
ਠੀਕ ਆ, ਜੇ ਕੋਈ ਸੱਜਣ ਵੀਰੇ ਜੋੜਾ ਲੈ ਜੇ?
ਜੋੜਾ ਲੈ ਲੈਸ ਕਰ ਦਿਆਂਗੇ ਜੀ ਕੋਈ ਜੀ।
ਹੋ ਜੂ ਮਾਨਤਾਨ ਜ਼ਿਆਦਾ?
ਹਾਂਜੀ, ਹੋ ਜੂ ਮਾਨਤਾਨ।
ਠੀਕ ਆ, 54,000 ਰੁਪਿਆ ਇਹਦੀ ਕੀਮਤ ਆ, ਵਿੱਚੋਂ ਥੋੜਾ ਘਣਾ ਮਾਣ ਤਾਨ ਹੋ ਜਾਊਗਾ ਜੀ। ਨਗ ਨੰਬਰ ਆ ਗਿਆ ਵੀਰੇ ਆਪਣਾ 4, ਇਹਦਾ ਸੂਆ ਕਿੰਨਵਾਂ ਜੀ?
ਇਹ ਜੀ ਤੀਜਾ ਸੂਆ ਸੂਈ ਵੀ, ਚੌਥੇ ਹਫ਼ਤੇ 5 ਮਹੀਨੇ ਦੀ ਗੱਭ ਆ।
ਚੈੱਕ ਪਾਸ ਆ?
ਚੈੱਕ ਪਾਸ ਆ।
ਦੁੱਧ ਕਿੰਨਾ ਜੀ?
ਦੁੱਧ 14 ਲੀਟਰ ਆ ਜੀ ਇਹਦਾ।
ਅੱਜ ਤਿਆਰ ਆ?
ਤਿਆਰ ਆ ਜੀ।
5 ਮਹੀਨਿਆਂ ਦੀ ਥੱਲੇ 14 ਲੀਟਰ। ਸੱਜਰ ਦਾ ਕੀ ਰਿਕਾਰਡ ਆ ਬਈ ਇਹਦਾ?
ਇਹਦਾ ਹੀ 25 ਲੀਟਰ ਤੋਂ ਚੋਇਆ ਆਪਾਂ ਐਵੇਂ ਕਹਿ ਦਈਏ।
ਚੰਗਾ ਹੀ ਆ ਰਿਕਾਰਡ, ਕਿਉਂਕਿ ਵੱਡੀ ਆ ਵੀਰੇ, ਬਰੀਡ ਵਾਲੀ ਆ। ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ 5 ਮਹੀਨਿਆਂ ਦੀ ਥੱਲੇ 14 ਕਿਲੋ ਆ ਤਾਂ।
ਤੇ ਇਹਦੇ ਇੱਧਰਲੀ ਸਾਈਡ ਮੂਹਰਲੇ ਥਾਂ ਚੋਂ ਥੋੜਾ ਭਾਰਾ ਆਉਂਦਾ, ਮੂਹਰਲੇ ਚੋਂ ਕਵੈਣੀ ਵਾਲੀ ਸਾਈਡ।
ਕਿਵੇਂ ਫੁਹਾਰਾ ਹੁੰਦਾ ਜੀ?
ਹਾਂ ਤਾਂ ਹਾਂ, ਛਿੱਟਾ ਮਾਰਦੀ ਆ।
ਛਿੱਟਾ ਜਿਹਾ ਮਾਰਦੀ ਆ। ਹਾਂ, ਦੁੱਧ ਪੂਰਾ ਵੀਰੇ?
ਦੁੱਧ ਪੂਰਾ ਸਹੀ ਆ, ਕੋਈ ਧਾਰ ਘੱਟ ਨਹੀਂ।
ਠੀਕ ਆ, ਧਾਰ ਨਹੀਂ ਘੱਟ, ਵੈਸੇ ਹੀ ਆਉਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਜਮਾ ਪੋਲੀ ਆ ਜੀ।
ਤੇ ਉਹਦਾ ਚੋਣ ਚ ਟੈਟ ਤਾਂ ਨਹੀਂ ਵੀਰੇ ਕਿਤੇ? ਠੀਕ ਆ ਵੀਰੇ, ਥਣਾਂ ਦੀ ਓਕੇ ਆ, ਇੱਕ ਥਣ ਚੋਂ ਵੀਰੇ ਫੁਹਾਰਾ ਆਉਂਦਾ। ਤੁਹਾਨੂੰ ਮੈਂ ਪਹਿਲਾਂ ਦੱਸਤਾ, ਇਹ ਤਾਂ ਦੱਸਤਾ ਵੀਰੇ, ਕੋਈ ਵੀ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਤਾਂ ਫਿਰ ਉਹਨੂੰ ਸੌਖਾ ਹੋ ਜਾਂਦਾ, ਵਿਚਾਰੇ ਦਾ ਗੇੜਾ ਨਹੀਂ ਵੱਜਦਾ ਜੀ।
ਹਾਂਜੀ,
ਬਾਕੀ ਮੁੱਠੀ ਵਾਲਾ ਥਣ ਆ, 5 ਮਹੀਨਿਆਂ ਦੀ ਚੈੱਕ ਪਾਸ ਕਰਵਾ ਕੇ ਲੈ ਜਾਓ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਠੰਡੀ ਸੀਲ ਪੂਰੀ ਆ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ।
ਹਾਂਜੀ, ਆ ਥਾਂ ਤੋਂ ਆ,
ਬਾਕੀ ਕੱਟ ਵਾਲਾ ਹਵਾਨਾ, ਸੱਜਰ ਦਾ ਰਿਕਾਰਡ ਤਾਂ ਆਪੇ ਹੀ ਵੀਰੇ ਚੰਗਾ ਹੋਣਾ ਕੋਈ।
ਆ ਥਾਂ ਤੋਂ।
ਠੀਕ ਆ, ਕੋਈ ਇਹਦਾ ਸੀਮਨ ਰਿਕਾਰਡ ਵੀਰੇ ਮਿਲਿਆ?
ਸੀਮਨ ਘਰ ਹੈਗਾ ਜੀ।
ਹੈਗਾ ਰਿਕਾਰਡ ਜੀ?
ਹਾਂਜੀ ਹਾਂਜੀ,
ਠੀਕ ਆ, ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ 55,000 ਜੀ।
ਠੀਕ ਆ, ਇਹਦੀ ਕੀਮਤ ਹੈਗੀ 55,000 ਰੁਪਿਆ। ਬਾਕੀ ਚਾਰਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਤਸੱਲੀ ਪਰਖ ਤੁਸੀਂ ਆ ਕੇ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।